ਦੇਖੋ, ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬਾਰੇ ਫੇਰ ਇੱਕ ਵਾਰੀ ਬੇਤੁਕਾ ਬਿਆਨ ਦਿੱਤਾ। ਮੈਂ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਮੁੱਖ ਮੰਤਰੀ ਪੰਜਾਬ ਦੇ ਹੋ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਚੁਣੀ ਹੋਈ ਸੰਸਥਾ ਹੈ। ਉਹ ਆਪਣਾ ਪ੍ਰਬੰਧ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਉਹਦਾ ਕੰਮ ਹੈ ਗੁਰਦੁਆਰਾ ਸਾਹਿਬਾਨਾਂ ਦੀ ਸਾਂਭ ਸੰਭਾਲ ਕਰਨਾ ਤੇ ਉਹ ਵਧੀਆ ਕਰ ਰਹੀ ਹੈ। ਪਰ ਮੁੱਖ ਮੰਤਰੀ ਸਾਹਿਬ, ਤੁਸੀਂ ਤਾਂ ਫੇਲੀਅਰ ਸਾਬਤ ਹੋਏ ਹੋ, ਕਿਉਂਕਿ ਪੰਜਾਬ ਦੀ ਜੇ ਮੈਂ ਗੱਲ ਕਰਾਂ, ਜਿੱਦਣ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਉਰੇ ਡਰੱਗ ਸ਼ਰੇਆਮ ਵਿਕ ਰਿਹਾ, ਗੈਂਗਸਟਰ ਸ਼ਰੇਆਮ ਫਿਰੌਤੀਆਂ ਮੰਗ ਰਹੇ ਨੇ ਔਰ ਇਹ ਚੀਜ਼ਾਂ ਤਾਂ ਹੁਣ ਪੰਜਾਬ ਹਰਿਆਣਾ ਹਾਈ ਕੋਰਟ ਨੇ ਵੀ ਤੁਹਾਡੇ ਉੱਤੇ ਕਮੈਂਟ ਕੀਤੇ ਨੇ। ਔਰ ਪੰਜਾਬ ਦੇ ਵਿੱਚ ਕਰਜ਼ਾ ਧੜਾ ਧੜ ਚੱਕਿਆ ਜਾ ਰਿਹਾ। ਅੱਜ 1000 ਕਰੋੜ ਦਾ ਕਰਜ਼ਾ ਆਪਾਂ ਫੇਰ ਚੱਕ ਲਿਆ। ਹੁਣ ਲੋਕ ਇਹ ਗੱਲ ਸਮਝਦੇ ਨੇ ਕਿ ਮੁੱਖ ਮੰਤਰੀ ਸਾਹਿਬ ਐਸੇ ਬੇਤੁਕੇ ਬਿਆਨ ਕਿਉਂ ਦਿੰਦੇ ਨੇ, ਕਿਉਂਕਿ ਕੱਲ੍ਹ ਤੁਹਾਡਾ ਲੁਧਿਆਣਾ ਵੈਸਟ ਬਾਈ ਇਲੈਕਸ਼ਨ ਦਾ ਜਿਹੜਾ ਕੈਂਡੀਡੇਟ ਹੈ, ਉਹ ਕਰਤਾਰ ਸਿੰਘ ਸਰਾਭਾ ਜੀ, ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਨਾਂ ਤੱਕ ਭੁੱਲ ਗਿਆ ਸਟੇਜ ਦੇ ਉੱਤੇ, ਤੇ ਅੱਜ ਆਪਾਂ 1000 ਕਰੋੜ ਦਾ ਕਰਜ਼ਾ ਚੱਕਿਆ। ਸੋ ਹੁਣ ਇਹ ਦੋ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਸਾਨੂੰ ਯਾਦ ਆ ਗਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, Shiromani Akali Dal. ਭਗਵੰਤ ਮਾਨ ਜੀ, ਪੰਜਾਬ ਤੁਹਾਨੂੰ ਪਤਾ ਕਿਸ ਤਰੀਕੇ ਯਾਦ ਕਰੇਗਾ? ਇੱਕ ਮੁੱਖ ਮੰਤਰੀ ਹੁੰਦਾ ਇਨਐਫੀਸ਼ੀਐਂਟ, ਇੱਕ ਮੁੱਖ ਮੰਤਰੀ ਹੁੰਦਾ ਕਮਜ਼ੋਰ। ਤੁਸੀਂ ਹੋ ਗੁਲਾਮ ਮੁੱਖ ਮੰਤਰੀ, ਜਿਹਨੇ ਦਿੱਲੀ ਦੀ ਗੁਲਾਮੀ ਦੇ ਵਿੱਚ, ਕਿਉਂਕਿ ਇੱਕ ਦਸਤਖਤ ਕਰਕੇ ਸਾਰਾ ਪੰਜਾਬ ਦਿੱਲੀ ਕੋਲ ਗੁਲਾਮ ਕਰਿਆ, ਇੱਕ ਗੁਲਾਮ ਮੁੱਖ ਮੰਤਰੀ ਨੇ ਸਾਰਾ ਪੰਜਾਬ ਦਿੱਲੀ ਤੇ ਲੁਟਾਤਾ, ਕੇਜਰੀਵਾਲ ਤੇ ਲੁਟਾਤਾ, ਕਰਜ਼ਾ 3 ਲੱਖ ਕਰੋੜ ਟੱਪ ਗਿਆ ਤੇ ਗੱਲਾਂ ਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜੀ, Shiromani Akali Dal ਨੇ ਇਹ ਕਰਤਾ ਜੀ। ਤੁਸੀਂ ਕੀ ਕੀਤਾ? ਤੁਸੀਂ ਪੰਜਾਬ ਦੇ ਹੱਥ ਠੂਠਾ ਫੜਾਤਾ। ਮਾਵਾਂ ਦੇ ਪੁੱਤਾਂ ਨੂੰ ਦਮੂਹਾ ਨਾਗ, ਗੈਂਗਸਟਰ ਨਸ਼ਾ ਡੰਗ ਰਿਹਾ। ਤੁਸੀਂ ਕਦੇ ਸਟੇਜਾਂ ਤੇ ਚੜ੍ਹ ਕੇ ਨੱਚਣ ਲੱਗ ਜਾਂਦੇ ਹੋ, ਕਦੇ ਬਸ ਐਸੀਆਂ ਬੇਤੁਕੀਆਂ ਗੱਲਾਂ ਕਰਕੇ ਟਾਈਮ ਪਾਸ ਕਰ ਰਹੇ ਹੋ। ਤੁਹਾਡੇ ਕੋਲ ਰਹਿ ਗਿਆ 2 ਸਾਲ ਦਾ ਸਮਾਂ। ਅੱਜ ਵੀ ਤੁਹਾਡੇ ਐਮਐਲਏ ਨੂੰ ਕੋਈ ਪਿੰਡਾਂ 'ਚ ਵੜਨ ਨਹੀਂ ਦੇ ਰਿਹਾ। ਇਹ ਹਾਲਾਤ ਬਦ ਤੋਂ ਬਦਤਰ ਹੋਣੇ ਨੇ। ਪੰਜਾਬ ਦੇ ਲੋਕ ਅੱਜ ਜਵਾਬ ਮੰਗਦੇ ਨੇ। ਸੋ ਧਿਆਨ ਭਟਕਾਉਣ ਦੇ ਲਈ ਬਿਆਨਬਾਜ਼ੀ ਨਾ ਕਰੋ, ਪੰਜਾਬ ਲਈ ਕੀ ਕੀਤਾ ਉਹ ਦਿਖਾਓ।